ਸ਼ੁਰੂਆਤ।
ਲਓ ਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਗੱਡੀ ਵਿੱਚੋਂ।
ਤਿਆਰ ਹੋ ਗਏ।
ਇਹ ਆਪਾਂ ਪਹੁੰਚ ਗਏ ਆ ਜੀ।
ਆਪਣੇ ਭਰਾ ਭਤੀਜੇ ਵੇਖੀ ਦੇਖਦੇ ਆ ਫਿਰ।
ਪਹਿਲਾਂ ਦੇਖ ਸਕਦੇ ਆਪਾਂ ਇਹ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਇਹ ਵੀ ਸਾਡੇ ਚਾਚਾ ਜੀ ਆ ਜੀ। ਵਧਾਈਆਂ ਤੁਹਾਨੂੰ ਵੀ ਜੀ।
ਆਹੋ, ਮੈਂ ਉਹੀ ਮੈਂ ਕਿਹਾ ਮੈਂ ਵੀ ਅੱਗੇ ਏਦਾਂ ਹੀ ਰੋਂਦੀ ਗਈ ਹਾਂ, ਮੈਂ ਕਿਹਾ।
ਪੁਰਾਣੇ ਸਾਰੇ ਮੰਮੀ ਖਾ ਰਹੇ ਆਈਸਕ੍ਰੀਮ। ਲਓ ਜੀ, ਗਿਫਟ ਮਿਲਿਆ ਹੁਣ। ਇਹਨਾਂ ਦੀ ਇੱਕ ਹੋਰ ਭੂਆ ਹੈਗੀ ਆ, ਉਹਦੇ ਘਰੇ ਵੀ ਇਹਨਾਂ ਨੂੰ ਮਿਲਾ ਕੇ ਲਿਆਉਣਾ ਉਹਦੇ ਨਾਲ ਹੁਣ। ਉਹ ਨਹੀਂ, ਉਹ ਐਵੇਂ ਡਰਾਮੇ ਕਰਦੀ ਇਹ। ਕਰੋ ਬਲੌਗ the and ਜੀ। ਲਓ ਜੀ, ਟਾਈਮ ਹੋ ਗਿਆ 9:45 ਤੇ ਅੱਜ ਸਾਨੂੰ ਬਲੌਗ ਕਰਨ ਦਾ ਸ਼ੁਰੂ ਚੇਤਾ ਭੁੱਲ ਗਿਆ, ਕਿਉਂਕਿ ਕਿ ਨੱਠ ਭਜਾਈ ਦੇ ਵਿੱਚ ਇੰਨੀ ਕੁ ਲੱਗੀ ਹੋਈ ਸੀਗੀ, ਤਿਆਰ ਸ਼ਿਆਰ ਹੋ ਕੇ ਜਾਣਾ ਸੀਗਾ। ਚਲੋ ਕਰੋ ਬਲੌਗ ਸ਼ੁਰੂ ਪਹਿਲਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਤੇ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ।
ਲਓ ਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਗੱਡੀ ਵਿੱਚੋਂ।
ਤਿਆਰ ਹੋ ਗਏ।
ਰੋਟੀ ਰਾਟੀ ਖਾ ਕੇ, ਬ੍ਰੈਡ ਲਿਆਂਦੀ ਸੀ ਆਪਾਂ, ਉਹ ਵੀ ਖਾ ਲਈ।
ਨਾਲ ਲਿਆ, ਲਏ।
ਤਿਆਰ ਸ਼ਿਆਰ ਵੀ ਹੋ ਗਏ। ਤੁਰਨ ਲੱਗੇ ਮੈਨੂੰ ਚੇਤਾ ਆਇਆ, ਮੈਂ ਕਿਹਾ ਬਲੌਗ ਦਾ ਯਾਰ ਸ਼ੁਰੂ ਹੀ ਨਹੀਂ ਕੀਤਾ ਅੱਜ।
ਮੈਨੂੰ ਉੱਥੋਂ ਯਾਦ ਸੀਗਾ ਘਰੋਂ ਨਿਕਲਦੀ, ਮੈਂ ਕਿਹਾ ਅੱਜ ਆਪਾਂ ਬਲੌਗ ਹੀ
ਲਓ ਜੀ, ਇੱਧਰ ਵੀ ਸਾਰੇ ਜਣੇ ਰੈਡੀ ਹੋ ਕੇ ਬਹਿ ਗਏ ਆ ਗੱਡੀ 'ਚ ਤੇ ਹੁਣ ਆਪਾਂ ਚੱਲਦੇ ਆ ਜੀ।
ਹੁਣ ਇਹਨਾਂ ਨੇ ਗੱਡੀ 'ਚ ਬਹਿ ਕੇ ਮੇਰੇ ਤੋਂ ਮੰਗਣਾ ਨੈਟ। ਇਹਨਾਂ ਨੇ ਕਹਿਣਾ ਵਾ ਹੋਟਸਪੋਟ ਦੇ ਦਿਓ ਮੰਮਾ।
ਕੱਲ ਇਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਤੁਹਾਨੂੰ ਨੈਟ ਦਵਾਂਗੇ।
ਨੈਟ ਮੈਂ ਮੰਮਾ ਦੇ ਫੋਨ 'ਚ ਪਵਾਤਾ ਆ, ਅਨਲਿਮਟਿਡ ਵਾਲਾ, ਜਿੰਨਾ ਮਰਜ਼ੀ ਯੂਜ਼ ਕਰੋ, ਹੁਣ ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ, ਯਾਰ ਫੋਨ ਤਾਂ ਮੈਂ ਘਰੇ ਛੱਡ ਆਈ ਆ।
ਫੋਨ ਘਰੇ ਛੱਡੇ ਹੀ ਆ? ਲਓ ਜੀ, ਫੋਨ ਘਰੇ ਛੱਡੇ ਹੀ ਆ।
ਟੇਬਲ ਤੇ ਰੱਖਿਆ, ਉੱਥੇ ਹੀ ਰਹਿ ਗਿਆ ਫਿਰ।
ਸੱਚੀ?
ਆਹੋ।
ਚਲੋ।
ਪਹਿਲਾਂ ਬੋਲਾ ਭਾਲੀ ਕਰ ਮੰਮੀ ਦੇ ਪਰਸ ਦੀ।
ਚਲੋ ਠੀਕ ਹੈ ਜੀ, ਮਿਲਦੇ ਆ ਉੱਥੇ ਪਹੁੰਚ ਕੇ ਹੁਣ।
ਜਾਨ ਪੈ ਗਈ।
ਹਾਂ, ਪਹੁੰਚ ਕੇ ਮਿਲਦੇ ਆ ਹੁਣ ਆਪਾਂ। ਓਕੇ ਜੀ, ਓਕੇ। ਲਓ ਜੀ, ਆਪਾਂ ਹੁਣ ਬੱਸ ਪਹੁੰਚਣ ਵਾਲੇ ਆ। ਆਪਾਂ ਨੂੰ ਲੱਗਾ ਪੂਰਾ 1 ਘੰਟਾ ਤੇ 40 ਮਿੰਟ, ਕਿਉਂਕਿ ਸੜਕ ਬਹੁਤ ਖਰਾਬ ਸੀ ਰਸਤੇ ਦੇ ਵਿੱਚ, ਤੇ 1 ਘੰਟਾ 40 ਮਿੰਟ ਲੱਗੇ ਸਾਨੂੰ ਪਹੁੰਚਣ 'ਚ।
ਜਾਂਦੇ ਪਏ ਸੁਲਤਾਨਪੁਰ ਲੋਹੀਆਂ।
ਹੈਂ?
ਸੁਲਤਾਨਪੁਰ ਲੋਹੀਆਂ।
ਸੁਲਤਾਨਪੁਰ ਲੋਹੀਆਂ, ਹਾਂ, ਲੋਹੀਆਂ ਉਹੀ ਆ, ਇਹ ਕਿਹੜਾ ਰਾਮਪੁਰ ਜਗੀਰ, ਰਾਮਪੁਰ ਜਗੀਰ ਪਿੰਡ ਆਉਣਾ ਇੱਥੇ। ਚਲੋ ਪਹੁੰਚ ਕੇ ਮਿਲਦੇ ਆ ਉੱਥੇ ਹੁਣ। ਲਓ ਜੀ, ਆਪਾਂ ਪਹੁੰਚ ਗਏ ਆ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ?
ਬਸ ਵਧੀਆ।
ਹਾਂਜੀ।
ਉਹ ਤੇ ਵਿਚਾਰੇ
ਆਪਣੇ ਭਰਾ ਭਤੀਜੇ ਵੇਖੀ ਦੇਖਦੇ ਆ ਫਿਰ।
ਆਹੋ, ਉਹ ਤੈਨੂੰ ਵਿੱਕੀ ਐਡਾ ਸੋਹਣਾ ਲੱਗੇ ਹਨਾ, ਪੱਗ ਬੰਨ੍ਹ ਕੇ ਬਿਲਕੁਲ ਆਪਣੀ ਪੱਗ। ਹਾਂ, ਹਨਾ, ਸਾਡਾ ਖੁਸ਼ ਹੋ ਜਾਂਦਾ।
ਲਓ ਜੀ, ਲਵੋ, ਕੀ ਕੀ ਖਾਣਾ ਹੈ? ਮਿੱਠਾ ਨਹੀਂ ਖਾਣਾ, ਬਾਕੀ ਖਾ ਲਓ ਜੋ ਖਾਣਾ ਹੋ ਤੁਸੀਂ। ਲਵੋ ਜੀ, ਚਲੋ ਲਵੋ ਜੀ। ਇੱਧਰ ਕੁੜੀਆਂ ਵੀ ਲੱਗ ਪਈਆਂ ਆ। ਪਹਿਲਾਂ ਦੇਖ ਸਨੈਪਾਂ ਇਹ ਹੈ, ਮੈਂ ਕਿਹਾ ਪਹਿਲਾਂ ਸਨੈਪਾਂ।
ਵਖਤ ਮੰਗਲੇ ਵਖਤ ਵਧਾਈ, ਤਾ ਕਉ ਕਹਿਣਾ ਕਹਿਣਾ ਜਾਈ। ਬੂਝੈ ਬੂਝੈ ਮਾਰ ਬਿਬੇਕ, ਨਾਰਾਇਣ ਨਾਨਕ ਏਕ।
ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਹਾਂਜੀ, ਚਲੋ, ਮੰਮੀ ਕਿੱਥੇ ਗਏ? ਲਓ ਜੀ, ਇਹ ਵੀ ਸਾਡੇ ਚਾਚਾ ਜੀ ਆ ਜੀ। ਮੈਂ ਕਿਹਾ ਵੱਡੇ ਚਾਚਾ ਜੀ ਆ।
ਜੈ ਸਰੋ ਕੇਵਲ।
ਹਾਂਜੀ। ਹੋਰ ਹੋਰ।
ਦੂਸਰੇ ਪਾਤਸ਼ਾਹ ਸੰਤ ਪ੍ਰਤਾਪ। ਦੂ ਬਾਕਾ ਆਪੈ ਧਨੀ ਉਨ ਕੀ ਸ਼ੋਭਾ ਨੂੰ ਬਨੀ ਆਪੈ ਕੌਤਕ ਕਰੈ ਨਨ ਚੋਜ ਆਪੈ ਰਸ ਭੁਗਨ ਜੋਗ ਜਿਸ ਭਾਵ ਆਪਨ ਨਾਇ ਲਾਵੈ ਜਿਸ ਭਾਵ ਖੇਲ ਖਿਲਾਵੈ। ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਵੀ ਜੀ। ਓਏ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਭੇਜੀ ਜਾਓ।
ਹਾਂਜੀ।
YouTube 'ਚ।
ਬਲੌਗ ਮਨਪ੍ਰੀਤ, ਮੇਰੇ ਉਹਦਾ ਬੁਲਾਉਂਦੇ ਪਏ ਸੀ।
ਆਹ ਦੇਖੋ, ਪਰਿਵਾਰ ਨਾਲ ਹੀ ਹੈ।
ਆਹੋ, ਮੈਂ ਆਪ ਦੇਖਦਾ।
ਆਹੋ, ਮੈਂ ਉਹੀ ਮੈਂ ਕਿਹਾ ਮੈਂ ਵੀ ਅੱਗੇ ਏਦਾਂ ਹੀ ਰੋਂਦੀ ਗਈ ਹਾਂ।
ਪੁਰਾਣੇ ਸਾਰੇ।
ਮੈਂ ਕਿਹਾ ਆਹ ਨਾ ਏਦਾਂ ਜਿੰਦੇ ਰਾਣਾ ਉਹ ਹੈ।
ਆ ਕਿੱਥੇ ਲੱਭਦੇ ਅੱਜ ਕੱਲ ਇਦਾਂ ਦੇ ਹੁਣ?
ਆਹ, ਲੱਭਦੇ ਕਿੱਥੇ?
ਹਾਂ।
ਆਹ, ਮੈਂ ਵੀ ਇੱਥੇ ਮਨ ਖਰਾਬ ਕਰਦੀ ਗਈ ਹਾਂ, ਬੀਬੀ ਦੀਆਂ ਚੀਜ਼ਾਂ ਦੇ ਮਾਪਾ ਕਿਤੇ ਲੱਭਦਾ।
ਚਲੋ, ਆ ਜਾਓ ਹੁਣ।
ਆਹ ਦੇਖ ਲਾ, ਵਲੌਗ ਬਣਦਾ ਵਾ। ਆਪਾਂ ਸਾਰੇ ਵਿੱਚ ਆਹੋ। ਅਸੀਂ ਵੀ ਵੇਖਾਂਗੇ।
ਕੀ ਕਹਿੰਦਾ?
ਮੰਮਾ ਉੱਪਰ ਹੀ ਹੈ।
ਅੱਛਾ।
ਸੁਣੀ ਅਰਦਾਸ ਸਤਿਗੁਰ ਆਪਣੇ, ਸੁਣੀ ਅਰਦਾਸ ਸਤਿਗੁਰ ਆਪਣੇ, ਸੁਣੀ ਅਰਦਾਸ, ਸੁਣੀ ਅਰਦਾਸ, ਸੁਣੀ ਅਰਦਾਸ ਸਤਿਗੁਰ ਆਪਣੇ, ਸੁਣੀ ਅਰਦਾਸ, ਸੁਣੀ ਅਰਦਾਸ। ਸਤਿਗੁਰ ਆਪਣੇ, ਸੁਣੀ ਅਰਦਾਸ, ਸੁਣੀ ਅਰਦਾਸ। ਸਭ ਜਗ ਫਿਰੇ, ਰਾਮ ਪਾਇਆ ਜਾਏ। ਰਾਮ ਰਾਮ
ਸਭ ਜਗ ਮਿਲੇ, ਰਾਮ ਨਾ ਪਾਇਆ ਜਾਏ। ਕਿਤਨਾ ਲਾਇਆ ਜਾਏ, ਗੁਰ ਕੇ ਸ਼ਬਦ ਭੇਦਿਆ, ਇਨ ਵਿਧ ਵਸਿਆ ਮਨ ਆਏ। ਰਾਮ ਰਾਮ ਕਰਤਾ ਸਭ ਜਗ ਮਿਲੇ, ਰਾਮ ਨਾ ਪਾਇਆ ਜਾਏ।
ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭੁੱਖ ਬਹੁਤ ਲੱਗੀ, ਮੈਂ ਨਹੀਂ ਭਾਈ ਸੁਣਾ।
ਹਾਂ, ਭੁੱਖ ਲੱਗੀ ਤੇ ਰੋਟੀ ਖਾਓਗੇ? ਖਾ ਲਈ ਸਨੈਪ? ਥਾਲੀ ਚੱਕ ਲਵਾਂ ਆਪਣੀ? ਮੰਮੀ ਖਾ ਰਹੇ ਆ, ਮੰਮੀ ਖਾ ਰਹੇ ਆਈਸਕ੍ਰੀਮ। ਲਓ ਜੀ, ਹੁਣ ਆ ਗਈ ਆਈਸਕ੍ਰੀਮ।
ਮੈਨੂੰ ਲੱਗਾ ਪਾਪਾ ਸਨੈਪ ਪਾਉਣ ਲੱਗੇ ਆ।
ਨਹੀਂ ਨਹੀਂ, ਸਨੈਪ ਨਹੀਂ ਪਾਉਂਦਾ ਹੁੰਦਾ ਮੈਂ, ਮੈਂ ਬਲੌਗ ਦੀ ਬਣਾਉਂਦਾ ਹੁੰਦਾ। ਲਓ ਜੀ, ਸਾਡੀ ਮਾਤਾ ਨੇ ਦੋ ਵਾਰੀ ਲੈ ਲਈ ਅੱਜ ਕੀ। ਤੇ ਨਹੀਂ ਪਤਾ ਕੀ ਹੋਇਆ, ਉਹ ਪੱਲੂ ਨੂੰ ਨਹੀਂ ਨਾ ਲੱਗੀ ਸਹੀ, ਪੱਲੂ ਨੇ ਫਿਰ ਆਪਣੀ ਦੇ ਦਿੱਤੀ। ਪੱਲੂ ਘੱਟ ਖਾਂਦੀ ਆ। ਚਲੋ ਠੀਕ ਹੈ ਜੀ। ਲਓ ਜੀ, ਗਿਫਟ ਮਿਲਿਆ ਹੁਣ। ਤੇਰੀ ਬੋਣੀ ਹੋਣ ਡਈ, ਬੋਣੀ ਕਰ ਲਾ। ਹੋਰ ਹੋਰ ਦੇਖਿਓ ਕੱਲ ਨੂੰ ਸਵੇਰੇ ਪਏ 12 ਵਜੇ। ਚਲੋ ਚਲੀਏ ਹੁਣ, ਚਲੋ ਠੀਕ ਹੈ ਜੀ। ਲਓ ਜੀ, ਹੁਣ ਅਸੀਂ ਚੱਲੇ ਆਂ ਜੀ ਵਾਪਸ। ਚਲੋ ਮੈਂ ਕਿਹਾ ਚੱਲੇ ਵਾਪਸ ਜੀ। ਆ ਜਾਓ ਜੀ। ਉੱਥੋਂ ਆਪਾਂ ਨਿਕਲ ਆਏ ਆ ਤੇ ਹੁਣ ਲੈ ਰਹੇ ਆ ਰਸਤੇ 'ਚ ਫਰੂਟ, ਕਿਉਂਕਿ ਅਸੀਂ ਜਾਣਾ ਹੁਣ ਹੋਰ ਇੱਕ ਘਰ। ਇਹਨਾਂ ਦੀ ਇੱਕ ਹੋਰ ਭੂਆ ਹੈਗੀ ਆ, ਉਹਦੇ ਘਰੇ ਵੀ ਇਹਨਾਂ ਨੂੰ ਮਿਲਾ ਕੇ ਲਿਆਉਣਾ ਉਹਦੇ ਨਾਲ ਹੁਣ।
ਪਹਿਲੀ ਵਾਰ ਮਿਲੇਗੀ।
ਹਾਂ, ਚਲੋ ਚੱਲਦੇ ਆ, ਉਹਨਾਂ ਦੇ ਘਰ ਪਹੁੰਚ ਕੇ ਮਿਲਦੇ ਆ ਹੁਣ।
ਉਹ ਦੇਖੋ ਉਧਰ। ਨਹੀਂ ਨਹੀਂ, ਵਲੌਗ ਨਹੀਂ ਪਾਣਾ।
ਤੁਹਾਡੇ ਲਈ ਮਿੱਠਾ ਲੈ ਕੇ ਆਏ ਆ।
ਉਹ ਦੇਖੋ ਉਹਦੇ ਡਰਾਮੇ।
ਮੰਮੀ।
ਮੰਮੀ ਨੂੰ ਕਰਦੀ ਫੋਨ।
ਕਰੋ ਫਿਰ, ਚਲੋ। ਲਓ ਜੀ, ਇੱਧਰ ਹੁਣ ਦੁਖਣ ਲੱਗ ਪਿਆ ਸਿਰ ਆ, ਹੁਣ ਖਾਣੀ ਪੈਣੀ ਗੋਲੀ ਆ। ਮੇਰੀ ਭੈਣ ਦੇ ਘਰ ਆ ਕੇ ਤੇਰਾ ਸਿਰ ਦੁਖਣ ਲੱਗ ਪਿਆ ਹੈ। ਓ ਇਹ ਆਂਟੀ ਵੀ ਆ ਗਏ ਆ। ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ। ਤੁਸੀਂ ਆਉਣਾ, ਮੈਂ ਕਿਹਾ ਅਸੀਂ ਜਾਈਏ।
ਤੁਸੀਂ ਤਾਂ ਆਉਣਾ ਨਹੀਂ ਹੁਣ ਸਾਡੇ ਕੋਲ। ਸਤਿ ਸ਼੍ਰੀ ਅਕਾਲ ਜੀ। ਹੈ ਮੈਂ ਤੁਸੀਂ ਤਾਂ ਆਉਣਾ ਨਹੀਂ ਸਾਡੇ ਕੋਲ ਹੁਣ। ਮਿਲੋ ਉੱਠ ਕੇ ਵੀ। ਆ ਜੀ, ਇਹਨਾਂ ਚਾਹ ਲੱਗੇ ਆ ਪੀਣ ਹੈ।
ਆ ਜਾਓਗੇ ਵਲੌਗ ਤੇ।
ਖਾਣਾ ਕੁਛ? ਉਹ ਨਹੀਂ, ਉਹ ਐਵੇਂ ਡਰਾਮੇ ਕਰਦੀ ਇਹ। ਨਹੀਂ ਬਣਾਉਣਾ, ਨਹੀਂ ਬਣਾਉਣਾ। ਖਾਣਾ ਕੁਛ? ਦੇਖੋ, ਕਹਿੰਦੇ ਮੋਮੋਸ ਖਾਣੇ, ਉਹ ਦੇਖੋ ਵੀ ਕਰਦੀ ਨਹੀਂ ਬਣਾਉਣਾ।
ਮੈਂ ਕਿ ਨਹੀਂ ਖਾਣਾ।
ਨਹੀਂ ਨਹੀਂ, ਪਲਕ ਪਲਕ।
ਨਹੀਂ ਖਾਣਾ ਮੋਮੋਸ ਖਾਣੇ?
ਨਹੀਂ ਖਾਣਾ ਕੁਛ ਵੀ? ਲਓ ਜੀ, ਨਹੀਂ ਖਾਣਾ ਕੁਛ ਵੀ ਕੁੜੀਆਂ ਨੇ। ਕੁਛ ਨਹੀਂ ਖਾਣਾ ਹੈਗਾ। ਤੁਸੀਂ ਚਾਹ ਪੀਓ, ਆਪਾਂ ਚੱਲੀਏ ਯਾਰ।
ਨਹੀਂ ਨਹੀਂ।
ਹੈਂ?
ਨਾ ਦੁੱਧ ਲੈਣੀ ਚਾਹ ਸੀ।
ਅਸੀਂ ਪੀਣੀ ਨਹੀਂ।
ਹਾਂ, ਪੀਂਦੀ ਨਹੀਂ।
ਅਸੀਂ ਪੀਣੀ ਵੀ ਨਹੀਂ।
ਉੱਥੇ ਫਿਰ
ਨਹੀਂ ਬਹਿਣਾ ਹੈਗਾ।
ਆ ਬਿਸਕੁਟ ਵੀ ਦੇ ਦਿਓ।
ਚਲੋ ਯਾਰ ਚੱਲੀਏ ਹੁਣ, ਤੂੰ ਆਉਣਾ।
ਮੈਂ ਰਹਿਣਾ ਹੂੰ 4 ਦਿਨ।
ਹਾਂ, 4 ਦਿਨ ਰਹਿ ਲਈ, ਭਾਵੇਂ 10 ਦਿਨ ਰਹਿ ਲਈ। ਚਲੋ ਆ ਜਾਓ। ਹੈ?
ਉਹ ਤਾਂ ਅਸੀਂ ਰੋਜ਼ ਬਣਾਉਂਦੇ ਆ।
ਕੀ ਬਣਾਓ?
ਕੁਛ ਨਹੀਂ।
ਨਹੀਂ ਰੁਕਣਾ, ਆ ਜਾ।
ਆ ਜਾਓ, ਆ ਜਾਓ।
ਚਲੋ ਆਜੋ ਆਜੋ ਆਜੋ, ਮੈਂ ਗੱਡੀ ਮੋੜਦਾ ਯਾਰ। ਜੀ ਇੱਧਰ ਹੋ ਰਹੀ ਹੈ ਜੀ ਹੁਣ। ਉਹ ਚਲੋ ਆਜੋ, ਮੈਂ ਗੱਡੀ ਸਟਾਰਟ ਕਰਕੇ ਬੈਠਾ ਯਾਰ। ਚਲੋ ਪਹੁੰਚ ਕੇ ਮਿਲਦੇ ਆ ਜੀ ਹੁਣ।
ਗਾਣਾ ਬੰਦ ਕਰ ਦਿੰਦੇ
ਆਪਾਂ ਹੁਣ ਪਹੁੰਚ ਗਏ ਆ ਜੀ ਕਰਤਾਰਪੁਰ। ਅੱਜ ਪਿੱਛੇ ਬਿਠਾਤਾ ਕੁੜੀ ਨੇ, ਦੇਖੋ ਜੀ ਆਪ ਦੇਖੋ ਕਿੱਦਾਂ ਚੌੜੀ ਹੋ ਕੇ ਬੈਠੀ ਕੁੜੀ। ਤੇ ਲਓ ਜੀ, ਹੁਣ ਇੱਧਰ ਹੈਗਾ ਫਾਟਕ ਹੈਗਾ ਬੰਦ।
ਕੁਛ ਮੈਂ ਵੀ ਐ
ਲਓ ਜੀ, ਫਾਟਕ ਹੈਗਾ ਬੰਦ।
ਤੇ ਮੈਂ ਕੁਝ ਕਹਿ ਰਹੀ ਸੀ, ਸੁਣੀ ਨਹੀਂ ਮੇਰੀ ਗੱਲ।
ਤੇ ਦੇਖੋ ਜੀ, ਸਾਨੂੰ ਇੱਥੇ ਹੋ ਗਏ 15 ਮਿੰਟ ਖੜਿਆਂ ਨੂੰ ਹਜੇ। ਤੂੰ ਸੁਣਾ ਕੀ ਕਹਿਣ ਡਈ?
ਮੈਂ ਕਿਹਾ ਫਿਰ ਮੈਂ ਐ ਕਰੂੰਗੀ, ਤੁਸੀਂ ਉਹ ਬਣਾ ਦੋਗੇ ਵੀਡੀਓ।
ਕਿਹੜੇ ਏਦਾਂ ਕਰੂੰਗੇ?
ਮੈਂ ਐਸਾ ਕਿਉਂ?
ਕੱਲਾ ਹੀ ਇੰਜਣ।
ਪਿਛਲੀ ਵਾਰ
ਆਹ ਦੇਖੋ ਜੀ, ਜਿਹਦੇ ਕਰਕੇ ਬੰਦ ਕੀਤੀ ਤੁਹਾਨੂੰ ਦਿਖਾਣੇ ਆ ਜੀ। ਇਹ ਆਹ ਤੁਰਿਆ ਆਉਣ ਡਿਆ, ਦੇਖੋ ਕਿੱਦਾਂ।
ਕਲਾ ਜਾਂਦਾ।
ਉਹ ਦੇਖੋ, ਕੱਲਾ ਹੀ ਹੌਲੀ ਹੌਲੀ ਮਜ਼ੇ ਮਜ਼ੇ ਨਾਲ ਤੁਰਿਆ ਆਉਣ ਡਿਆ ਬਸ। ਕੱਲਾ ਹੀ।
ਐ ਸਪੀਡ ਨਾਲ ਤਾਂ ਇਹ ਛੇਤੀ ਪਹੁੰਚ ਜਾਊਗਾ।
ਸਾਨੂੰ ਕਰਾਊਗਾ ਲੇਟ ਇਹ। ਦੇਖੋ ਕਿੰਨੇ ਵਜੇ ਚੱਲਦੀ। ਚਲੋ ਘਰ ਪਹੁੰਚ ਕੇ ਮਿਲਦੇ ਆ ਜੀ ਹੁਣ।
ਹਲੇ ਘਰ ਜਾ ਕੇ ਆਪਾਂ ਹਰਾ ਛੋਲੀਆ ਲਿਆਇਓ, ਕੱਢ ਕੇ ਸਬਜ਼ੀ ਬਣਾਉਣੀ ਉਹਦੀ।
ਹਾਂ, ਘਰ ਪਹੁੰਚ ਕੇ ਮਿਲਦੇ ਆ ਹੁਣ। ਲਓ ਜੀ, ਟਾਈਮ ਹੋ ਗਿਆ 7:15 ਤੇ ਸਾਨੂੰ ਘਰੇ ਪਹੁੰਚੇ ਨੂੰ ਹੋ ਗਏ ਆ 15 ਤੋਂ 20 ਮਿੰਟ। ਤੇ ਇੱਧਰ ਚਾਹ ਗਈ ਬਣ, ਇੱਧਰ ਲੈ ਕੇ ਆਏ ਜੀ ਛੋਲੀਆ, ਕੱਪੜੇ ਕੁਪੜੇ ਕਰ ਲਏ ਸਾਰਿਆਂ ਨੇ ਚੇਂਜ। ਤੇ ਚਲੋ ਤੁਸੀਂ ਹੁਣ ਕਰੋ ਛੋਲੀਆ ਕੱਟੋ ਤੇ ਕਰੋ ਬਲੌਗ the and ਜੀ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਦਾਂ ਦਾ ਲੱਗਾ ਹੈ।
ਹਾਂ, ਅੱਜ ਸਪੈਸ਼ਲ ਅੱਜ ਸਾਰੇ ਰਿਸ਼ਤੇਦਾਰ ਮਿਲੇ ਆ ਸਾਨੂੰ, ਬਹੁਤ ਵਧੀਆ ਬਲੌਗ ਬਣਿਆ ਸਾਡਾ।
ਵੀ ਜ਼ਰੂਰ ਕਰਿਓ ਤੇ ਹਨਾ ਸਾਡੀ ਵੀਡੀਓ ਨੂੰ, ਸਾਡੇ ਵਲੌਗ ਨੂੰ ਲਾਈਕ ਵੀ ਕਰਿਆ ਕਰੋ ਤੇ ਸਾਨੂੰ ਵੱਧ ਤੋਂ ਵੱਧ ਨਾ ਸਪੋਰਟ ਕਰੋ। ਤੇ ਚਲੋ ਮਿਲਦੇ ਹਾਂ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.